ਸੋ Captain Amarinder Singh bikram majithia ਦੇ ਹੱਕ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਅੱਜ ਇੱਕ ਫੇਸਬੁੱਕ ਪੋਸਟ ਪਾ ਕੇ bikram majithia ਦੀ ਹਮਾਇਤ ਕੀਤੀ ਹੈ ਔਰ ਇਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਨੇ ਵੀ Captain Amarinder Singh ਨੂੰ ਜਵਾਬ ਦਿੱਤਾ ਹੈ, ਮੋੜਵਾਂ ਜਵਾਬ ਦਿੱਤਾ ਗਿਆ, ਪਲਟਵਾਰ ਕੀਤਾ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਤੁਸੀਂ ਵੇਖ ਰਹੇ ਹੋ D5 channel Punjabi ਤੇ bikram ਸਿੰਘ majithia ਦੀ ਗ੍ਰਿਫਤਾਰੀ 25 ਜੂਨ ਨੂੰ ਹੋਈ, ਉਸ ਤੋਂ ਬਾਅਦ ਉਹਨਾਂ ਨੂੰ ਰਿਮਾਂਡ ਦੇ ਉੱਤੇ ਰੱਖਿਆ ਗਿਆ ਔਰ 11 ਕੁ ਦਿਨਾਂ ਦੀ ਰਿਮਾਂਡ ਕੁੱਲ ਮਿਲਾ ਕੇ ਹਾਸਲ ਕਰ ਚੁੱਕੀ ਸੀ ਵਿਜੀਲੈਂਸ, ਜਿਸ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ bikram majithia ਨੂੰ, ਫਿਰ ਮੋਹਾਲੀ ਅਦਾਲਤ ਪੇਸ਼ ਕੀਤਾ, ਫਿਰ ਨਿਆਇਕ ਹਿਰਾਸਤ 'ਚ ਭੇਜਿਆ ਤੇ ਹੁਣ 2 ਅਗਸਤ ਤੱਕ bikram majithia ਨਿਆਇਕ ਹਿਰਾਸਤ 'ਚ ਰਹਿਣਗੇ। ਇਸੇ ਹੀ ਮਾਹੌਲ ਦੇ ਦੌਰਾਨ Captain Amarinder Singh ਇਸ ਮਾਮਲੇ ਦੇ ਵਿੱਚ ਬੋਲੇ ਨੇ। Captain Amarinder Singh ਦੀ ਜਿਹੜੀ ਜਾਣਕਾਰੀ ਸਾਨੂੰ ਮਿਲੀ ਹੈ, ਕਹਿੰਦੇ ਕਿ ਉਹ ਵਿਦੇਸ਼ ਗਏ ਹੋਏ ਸੀ ਤਾਂ ਵਿਦੇਸ਼ ਤੋਂ ਪਰਤੇ ਨੇ ਕੁਝ ਹੀ ਦਿਨ ਪਹਿਲਾਂ ਤੇ ਪਰਤਣ ਤੋਂ ਬਾਅਦ ਉਹਨਾਂ ਨੇ bikram majithia ਵਾਲੇ ਮਾਮਲੇ ਬਾਰੇ ਪਤਾ ਲੱਗਿਆ ਤਾਂ ਉਹਦੇ ਉੱਤੇ ਜ਼ਰੂਰ ਬਿਆਨ ਦਿੱਤਾ। ਸੋ ਕੈਪਟਨ ਅਮਰਿੰਦਰ ਕਹਿੰਦੇ ਕੀ ਨੇ? ਸਾਬਕਾ ਮੁੱਖ ਮੰਤਰੀ ਨੇ ਜਿਹੜੇ ਪੰਜਾਬ ਦੇ Captain Amarinder Singh ਹੁਣ ਬੀਜੇਪੀ 'ਚ ਚਲੇ ਗਏ ਨੇ, ਉਹਨਾਂ ਦਾ ਕਹਿਣਾ ਹੈ ਕਿ bikram ਸਿੰਘ majithia ਜਿਹੜੇ ਨੇ ਉਹਨਾਂ ਦੀ ਗ੍ਰਿਫਤਾਰੀ ਰਾਜਨੀਤੀ ਤੋਂ ਪ੍ਰੇਰਿਤ ਹੈ। ਕਹਿੰਦੇ ਕਿ ਆਪ ਰਾਜਨੀਤਿਕ ਬਦਲਾਖੋਰੀ ਤੇ ਬੇਰਹਿਮ ਦਮਨ ਸ਼ਾਸਨ ਦਾ ਬਦਲ ਹੈ। ਪੰਜਾਬ ਨੇ ਕਦੇ ਵੀ ਲੋਕਤੰਤਰ ਤੇ ਅਜਿਹਾ ਘਿਨਾਉਣਾ ਹਮਲਾ ਨਹੀਂ ਵੇਖਿਆ ਜਿੱਥੇ ਉਹਨਾਂ ਨੇ ਕੁਸ਼ਾਸਨ ਤੇ ਭ੍ਰਿਸ਼ਟਾਚਾਰ ਦੇ ਆਲੋਚਕਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਜਾ ਰਿਹਾ ਹੈ। ਇਹ ਵੀ ਕਿਹਾ ਗਿਆ ਕੈਪਟਨ ਅਮਰਿੰਦਰ ਦੇ ਵੱਲੋਂ ਇਸ ਪੋਸਟ ਦੇ ਵਿੱਚ, ਕਹਿੰਦੇ ਕਿ ਝੂਠੇ ਦੋਸ਼ ਲਗਾਏ ਜਾ ਰਹੇ ਨੇ ਤੇ ਚੁੱਪ ਕਰਵਾਇਆ ਜਾ ਰਿਹਾ ਹੈ। ਮਤਲਬ ਕਿ ਵਿਰੋਧੀ ਲੀਡਰ ਜਦੋਂ ਆਵਾਜ਼ ਚੁੱਕਦੇ ਨੇ ਤਾਂ ਉਹਨਾਂ ਦੇ ਉੱਤੇ ਝੂਠੇ ਐਲੀਗੇਸ਼ਨਸ ਲਗਾ ਕੇ ਉਹਨਾਂ ਨੂੰ ਬੰਦ ਕੀਤਾ ਜਾਂਦਾ, ਜੇਲ੍ਹਾਂ 'ਚ ਡੱਕਿਆ ਜਾਂਦਾ ਤੇ ਚੁੱਪ ਕਰਾਇਆ ਜਾਂਦਾ। ਇਹ ਵੀ ਉਹਨਾਂ ਨੇ ਆਖਿਆ, ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਨਿਸ਼ਾਨਾ ਬਣਾ ਕੇ ਪਰੇਸ਼ਾਨ ਕਰਨਾ ਉਹਨਾਂ ਦੀਆਂ ਅਣਮਨੁੱਖੀ ਚਾਲਾਂ ਦੀ ਇੱਕ ਹੈਰਾਨ ਕਰਨ ਵਾਲੀ ਐਗਜ਼ਾਮਪਲ ਹੈ। ਕੈਪਟਨ ਅਮਰਿੰਦਰ ਕਹਿੰਦੇ ਕਿ ਮੈਂ ਇਸ ਰਾਜਨੀਤਿਕ ਅਤਿਆਚਾਰ ਦੀ ਸਖਤ ਨਿੰਦਾ ਕਰਦਾ, ਵੱਡੇ ਵਿਰੋਧ ਪ੍ਰਦਰਸ਼ਨਾਂ ਨੂੰ ਕੁਚਲਿਆ ਜਾ ਰਿਹਾ ਹੈ ਤੇ ਅਸਹਿਮਤੀ ਨੂੰ ਦਬਾਇਆ ਜਾ ਰਿਹਾ ਹੈ। ਸੋ ਕਹਿੰਦੇ ਕਿ ਜਿਹੜੇ ਤਾਂ ਸਰਕਾਰ ਦੇ ਨਾਲ ਅਸਹਿਮਤ ਹੁੰਦੇ ਨੇ ਉਹਨਾਂ ਲੀਡਰਾਂ ਨੂੰ ਦਬਾਇਆ ਜਾ ਰਿਹਾ ਹੈ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਬੀਜੇਪੀ, ਸ਼੍ਰੋਮਣੀ Akali Dal ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਹੋ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਖੁੱਲ੍ਹ ਕੇ ਚਾਚੇ ਭਤੀਜੇ ਦਾ ਜਿਹੜਾ ਪਿਆਰ ਹੈ ਉਹ ਸਾਹਮਣੇ ਆ ਗਿਆ ਔਰ ਬੀਜੇਪੀ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ bikram majithia ਨੂੰ। ਤੇ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਬੀਜੇਪੀ ਸ਼੍ਰੋਮਣੀ Akali Dal ਦੇ ਨਾਲ ਭਾਈਵਾਲੀ ਚਾਹੁੰਦੀ ਹੈ, ਤਰਲੋ ਮੱਛੀ ਹੋ ਰਹੀ ਹੈ ਵੀ ਸਾਡਾ ਗੱਠਜੋੜ ਹੋ ਜੇ। ਸ਼੍ਰੋਮਣੀ Akali Dal ਕਹਿੰਦਾ ਹੈ ਕਿ bikram majithia ਦੇ ਹੱਕ ਦੇ ਵਿੱਚ ਜਿਹੜੇ ਵੀ ਲੀਡਰਸ ਆਉਂਦੇ ਨੇ ਉਹਨਾਂ ਦੇ ਉੱਤੇ ਇਸੇ ਤਰ੍ਹਾਂ ਦੀਆਂ ਤੋਹਮਤਾਂ ਲਗਾਈਆਂ ਜਾ ਰਹੀਆਂ ਨੇ ਸੱਤਾਧਾਰੀ ਧਿਰ ਦੇ ਵੱਲੋਂ। ਸੱਤਾਧਾਰੀ ਧਿਰ ਕਹਿ ਰਹੀ ਹੈ ਕਿ ਕੈਪਟਨ ਅਮਰਿੰਦਰ ਨੇ ਖੁਦ ਗੁਟਕਾ ਸਾਹਿਬ ਦੀ ਸਹੁੰ ਖਾਧੀ ਤੇ ਸਹੁੰ ਖਾਧੀ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗਾ ਤੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਨੇ ਵਾਅਦਾ ਵੀ ਨਹੀਂ ਪੁਗਾਇਆ ਪੰਜਾਬ ਵਾਸੀਆਂ ਦੇ ਨਾਲ ਤੇ ਗਾਇਬ ਹੀ ਹੋ ਗਏ। ਕਹਿੰਦੇ ਹੁਣ ਭਤੀਜੇ ਦੇ ਨਾਲ ਪਿਆਰ ਉਮੜ ਆਇਆ ਔਰ ਚਾਚੇ ਭਤੀਜੇ ਦਾ ਪਿਆਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈ ਔਰ ਕੈਪਟਨ ਅਮਰਿੰਦਰ ਦੇ ਉੱਤੇ ਹੋਰ ਵੀ ਕਈ ਤਰ੍ਹਾਂ ਦੀਆਂ ਟਿੱਪਾ ਟਿੱਪਣੀ ਜਿਹੜੀ ਆ ਉਹ ਕੀਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ। ਤੇ ਇਸੇ ਹੀ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਹਰਾਂ ਨੇ ਵੀ ਟਵੀਟ ਕਰ ਦਿੱਤਾ। ਟਵੀਟ ਕਰਕੇ Captain Amarinder Singh ਨੂੰ ਘੇਰਿਆ। ਮਾਨ ਸਾਹਿਬ ਕਹਿੰਦੇ ਨੇ ਕਿ ਕੈਪਟਨ ਸਾਹਿਬ, ਅੱਜ ਤੁਹਾਨੂੰ ਡਰੱਗ ਤਸਕਰਾਂ ਦੇ ਮਾਨਵ ਅਧਿਕਾਰਾਂ ਦੀ ਚਿੰਤਾ ਹੋ ਗਈ ਹੈ। ਨਾਮ ਨਹੀਂ ਲਿਆ, ਪਰ ਫਿਰ ਵੀ ਸਿੱਧੇ ਤੌਰ ਦੇ ਉੱਤੇ ਮਜੀਠੀਆ ਨੂੰ ਹੀ ਰੈਫਰ ਕੀਤਾ ਜਾ ਰਿਹਾ ਇਸ ਟਵੀਟ ਦੇ ਵਿੱਚ। ਬਾਰ-ਬਾਰ ਆਮ ਆਦਮੀ ਪਾਰਟੀ ਜਦੋਂ ਤੋਂ ਗ੍ਰਿਫਤਾਰ ਕੀਤਾ ਮਜੀਠੀਆ ਨੂੰ, ਨਸ਼ਾ ਤਸਕਰ ਦੇ ਨਾਲ ਨਸ਼ਾ ਤਸਕਰ ਕਹਿ ਕੇ ਜ਼ਰੂਰ ਸੰਬੋਧਨ ਕਰਦੀ ਹੈ, ਹਾਲਾਂਕਿ ਮਜੀਠੀਆ ਦਾ ਖੁੱਲ੍ਹ ਕੇ ਨਾਮ ਨਹੀਂ ਲਿਆ ਜਾਂਦਾ। ਸੋ ਅੱਗੇ ਕੀ ਲਿਖਦੇ ਨੇ ਮਾਨ ਸਾਹਿਬ ਨੇ ਟਵੀਟ ਦੇ ਵਿੱਚ ਅੱਗੇ ਲਿਖਿਆ ਕਿ ਜਦੋਂ ਲੋਕਾਂ ਦੇ ਪੁੱਤ ਤੁਹਾਡੇ ਤੇ ਤੁਹਾਡੇ ਭਤੀਜੇ ਦੇ ਰਾਜ ਦੇ ਵਿੱਚ ਤੜਫ ਤੜਫ ਕੇ ਮਰ ਰਹੇ ਸੀ, ਉਸ ਵੇਲੇ ਤੁਸੀਂ ਮਹਿਫਲਾਂ 'ਚ ਬੈਠੇ ਸੀ। ਹੁਣ ਪੰਜਾਬ ਨੂੰ ਤੁਹਾਡੇ ਸਾਰਿਆਂ ਦੇ ਦੋਗਲੇ ਚਿਹਰਿਆਂ ਦਾ ਪਤਾ ਲੱਗ ਗਿਆ ਹੈ, ਪਰ ਅਫਸੋਸ ਬਹੁਤ ਕੁਝ ਗਵਾ ਕੇ ਭਾਜਪਾ ਹੁਣ ਤੁਹਾਡੇ ਬਿਆਨ ਨੂੰ ਨਿੱਜੀ ਕਹਿ ਕੇ ਖਹਿੜਾ ਛੁਡਵਾਏਗੀ। ਗੁਟਕਾ ਸਾਹਿਬ ਜੀ ਦੀ ਸਹੁੰ ਕਿੱਥੇ ਗਈ? ਸੋ ਸਵਾਲ ਪੁੱਛੇ ਗਏ ਨੇ Captain Amarinder Singh ਨੂੰ ਕਿ ਗੁਟਕਾ ਸਾਹਿਬ ਦੀ ਤੁਸੀਂ ਸਹੁੰ ਖਾਧੀ ਸੀ, ਉਹ ਸਹੁੰ ਖਾਧੀ ਹੋਈ ਕਿੱਥੇ ਚਲੀ ਗਈ? ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਤੜਫ ਤੜਫ ਕੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਮਰੇ ਨੇ ਤੁਹਾਡੇ ਰਾਜ ਦੇ ਵਿੱਚ ਔਰ ਤੁਸੀਂ ਮਹਿਫਲਾਂ 'ਚ ਬੈਠੇ ਰਹੇ ਹੋ। ਕਹਿੰਦੇ ਕਿ ਤੁਹਾਡੇ ਦੋਗਲੇ ਚਿਹਰੇ ਜਿਹੜੇ ਨੇ ਉਹ ਸਾਹਮਣੇ ਆ ਗਏ ਨੇ। ਕਹਿੰਦੇ ਬਹੁਤ ਕੁਝ ਗਵਾ ਕੇ ਤੁਹਾਡੇ ਚਿਹਰੇ ਜਿਹੜੇ ਨੇ ਸਾਹਮਣੇ ਆਏ ਨੇ। ਹੁਣ ਭਾਜਪਾ ਪ੍ਰੋਟੈਕਟ ਕਰ ਰਹੀ ਹੈ, ਡਿਫੈਂਡ ਕਰ ਰਹੀ ਹੈ ਆਪਣੇ ਲੀਡਰ ਦੇ ਬਿਆਨ ਨੂੰ। ਸ਼੍ਰੋਮਣੀ Akali Dal ਵੀ ਕਹਿ ਰਹੀ ਹੈ ਕਿ bikram majithia ਦੇ ਉੱਤੇ ਜਿਹੜੇ ਦੋਸ਼ ਲੱਗੇ ਨੇ ਬੇਬੁਨਿਆਦ ਨੇ। ਡਿਸਪ੍ਰੋਪੋਰਸ਼ਨੇਟ ਐਸੈਟਸ ਯਾਨੀ ਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਕਹਿੰਦੇ ਆਮਦਨ ਇਹਨਾਂ ਨੂੰ ਮਿਲ ਨਹੀਂ ਰਹੀ ਔਰ ਝੂਠੇ ਸਬੂਤ ਗਵਾਹ ਸਿਰਜਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ। ਦੂਜੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਹੁਣ ਇਹਨਾਂ ਨੇ ਗੱਠਜੋੜ ਕਰਨਾ ਹੈ ਆਪਸ ਦੇ ਵਿੱਚ, ਇਸ ਕਰਕੇ ਇੱਕ ਦੂਜੇ ਦੀ ਹਮਾਇਤ ਦੇ ਵਿੱਚ ਉਤਰ ਆਏ ਨੇ ਖੁੱਲ੍ਹ ਕੇ। ਸੋ ਇਹ ਤੱਕ ਵੀ ਕਹਿ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਕੁਝ ਲੀਡਰਸ ਦੇ ਵੱਲੋਂ, ਕਹਿੰਦੇ ਕਿ Captain Amarinder Singh ਦਾ ਅੱਜ ਜਿਹੜਾ ਪਿਆਰ ਉਮੜਿਆ bikram majithia ਲਈ, ਉਹ ਸਾਫ਼ ਇਹ ਸ਼ੋਅ ਕਰਦਾ ਹੈ ਕਿ bikram majithia ਹੋਰਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਕਿਉਂ ਨਹੀਂ ਕਾਰਵਾਈ ਕੀਤੀ bikram majithia ਦੇ ਉੱਤੇ, ਉਹਨਾਂ ਨੂੰ ਬਚਾ ਰਹੇ ਸੀ। ਸੋ ਇਸ ਤਰ੍ਹਾਂ ਦੀਆਂ ਸਿਆਸੀ ਬਿਆਨਬਾਜ਼ੀਆਂ ਸੁਣਨ ਨੂੰ ਜ਼ਰੂਰ ਮਿਲ ਰਹੀਆਂ ਨੇ। ਮਾਮਲਾ ਅਦਾਲਤ ਦੇ ਵਿੱਚ ਤਾਂ ਹੈ ਹੀ ਹੈ, ਇੱਕ ਪਾਸੇ ਜ਼ਮਾਨਤ ਦੀ ਅਰਜ਼ੀ ਲਗਾਈ ਹੋਈ ਹੈ, ਦੂਜੇ ਪਾਸੇ bikram majithia ਦੀ ਬੈਰਕ ਬਦਲਣ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਜਵਾਬ ਮੰਗੇ ਜਾ ਰਹੇ ਨੇ ਕਿ ਭਾਈ ਉਹ ਜਦੋਂ ਔਰੰਜ ਕੈਟਾਗਰੀ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਨਾਰਮਲ ਕੈਦੀਆਂ ਦੇ ਨਾਲ ਕਿਉਂ ਰੱਖਿਆ ਜਾ ਰਿਹਾ ਹੈ। ਸੋ ਉਸ ਤੋਂ ਇਲਾਵਾ ਸਰਕਾਰ ਨੂੰ ਸਬੂਤ ਪੇਸ਼ ਕਰਨ ਵਾਸਤੇ ਵੀ ਆਖਿਆ ਜਾ ਰਿਹਾ ਹੈ ਔਰ ਵੱਖ-ਵੱਖ ਥਾਵਾਂ ਦੇ ਉੱਤੇ ਕਹਿੰਦੇ bikram majithia ਦੀਆਂ ਜਿੱਥੇ ਰਿਹਾਇਸ਼ਾਂ, ਪ੍ਰਾਪਰਟੀਆਂ ਹੈਗੀਆਂ ਸੀਗੀਆਂ, ਉੱਥੇ ਉੱਥੇ ਵੀ ਜਾ ਕੇ ਵਿਜੀਲੈਂਸ ਤਫਤੀਸ਼ ਕਰ ਰਹੀ ਹੈ ਔਰ ਨਾਲ ਉਹਨਾਂ ਦੇ ਵਕੀਲ ਜਿਹੜੇ ਨੇ ਐਡਵੋਕੇਟ ਅਰਸ਼ਦੀਪ ਕਲੇਰ, ਮਜੀਠੀਆ ਦੇ ਵਕੀਲ ਨੇ ਜਿਹੜੇ, ਉਹ ਵੀ ਜ਼ਰੂਰ ਜਾਂਦੇ ਨੇ। ਸੋ ਕੁੱਲ ਮਿਲਾ ਕੇ ਅਦਾਲਤ ਦੇ ਵਿੱਚ ਸਾਰੇ ਹੀ ਮਾਮਲੇ ਚੱਲ ਰਹੇ ਨੇ। ਸੱਤਾਧਾਰੀ ਧਿਰ ਨੇ, ਵਿਜੀਲੈਂਸ ਨੇ ਆਪਣੇ ਪੱਖ ਰੱਖੇ ਹੋਏ ਨੇ, ਉਧਰੋਂ ਮਜੀਠੀਆ ਦੇ ਵਕੀਲਾਂ ਨੇ, ਜਿਹੜਾ ਵਕੀਲਾਂ ਦਾ ਪੈਨਲ ਹੈ, ਉਹਨਾਂ ਨੇ ਆਪਣੇ ਪੱਖ ਰੱਖੇ ਨੇ, ਜ਼ਮਾਨਤ ਦੀ ਅਰਜ਼ੀ ਵੀ ਲਗਾਈ ਹੋਈ ਹੈ। ਸੋ ਇਸੇ ਹੀ ਦੌਰਾਨ ਇਹ ਜਿਹੜੀਆਂ ਸਿਆਸੀ ਬਿਆਨਬਾਜ਼ੀਆਂ ਹੋ ਰਹੀਆਂ ਨੇ ਕਾਫੀ ਕੁਝ ਸਪਸ਼ਟ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੋ ਵੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਮਾਮਲਾ ਕੀ ਮੋੜ ਲੈਂਦਾ ਤੇ 2 ਅਗਸਤ ਨੂੰ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਕਿਸ ਤਰ੍ਹਾਂ ਦੀ ਸੁਣਵਾਈ ਹੁੰਦੀ ਹੈ। ਆਮ ਆਦਮੀ ਪਾਰਟੀ ਇੱਥੋਂ ਤੱਕ ਵੀ ਕਹਿ ਗਈ ਹੈ, ਉਹਨਾਂ ਦੇ ਬੁਲਾਰੇ ਨੀਲ ਗਰਗ ਕਹਿੰਦੇ ਨੇ ਕਿ ਜੇ ਇਸ ਮਾਮਲੇ ਦੇ ਵਿੱਚ ਕੁਝ ਨਾ ਲੱਭਦਾ ਤਾਂ ਫਿਰ ਅਦਾਲਤ ਵੀ ਜ਼ਮਾਨਤ ਦੇ ਦਿੰਦੀ bikram majithia ਨੂੰ, ਹੁਣ ਤੱਕ ਜ਼ਮਾਨਤ ਨਹੀਂ ਦਿੱਤੀ ਗਈ। ਇਹਦਾ ਮਤਲਬ ਹੈ ਕਿ ਅਦਾਲਤ ਨੂੰ ਵੀ ਸਾਡੇ ਤੇ ਭਰੋਸਾ ਹੈ ਜਾਂ ਸਾਡੇ ਵੱਲੋਂ ਜਿਹੜੇ ਪੱਖ ਰੱਖੇ ਜਾਂਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਅਦਾਲਤ ਸਹੀ ਮੰਨਦੀ ਹੈ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ bikram majithia ਦੀਆਂ ਮੁਸ਼ਕਲਾਂ ਕਿੰਨੀਆਂ ਕੁ ਵਧਦੀਆਂ ਨੇ, ਕੀ ਉਹਨਾਂ ਨੂੰ ਜ਼ਮਾਨਤ ਮਿਲ ਸਕੂਗੀ ਜਾਂ ਉਹਨਾਂ ਦੇ ਖਿਲਾਫ ਕੋਈ ਠੋਸ ਸਬੂਤ, ਜਿਸ ਤਰ੍ਹਾਂ ਬਾਰ-ਬਾਰ ਮਾਨ ਸਾਹਿਬ ਕਹਿੰਦੇ ਨੇ ਅਸੀਂ ਪੱਕੇ ਪੈਰੀ ਕੰਮ ਕੀਤਾ, ਕੋਈ ਠੋਸ ਸਬੂਤ ਮਿਲਦੇ ਨੇ, ਦਿਖਾਏ ਜਾਣਗੇ ਕਿ ਨਹੀਂ, ਇਹ ਵੀ ਭਵਿੱਖ ਦੇ ਵਿੱਚ ਵੇਖਣ ਵਾਲੀਆਂ ਚੀਜ਼ਾਂ ਨੇ। ਕੈਮਰਾ ਪਰਸਨ ਕਬੀਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ? ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।